ਮੈਂ ਗਰਮੀਤਲਾ ਬਿੱਟੂ ਪ੍ਰਧਾਨਿਕਤਾ ਪਾਰਟੀ ਵੀ ਮੈਂ ਸਮਝਦਾ ਵੀ ਲਗਾਤਾਰ ਵਿਗਤਾ ਪਾਰਟੀ ਨੂੰ ਜਿਹੜਾ ਬਹੁਤ ਵੱਡਾ ਘੰਘਾਰਾ ਮਿਲਦਾ ਪਿਆ ਚਾਹੇ ਉਹ ਸਰਕਾਰੀ ਮੁਲਾਜ਼ਮ ਹੋਣ ਚਾਹੇ ਪ੍ਰਾਈਵੇਟ ਮੁਲਾਜ਼ਮ ਹੋਣ ਵੀ ਉਹਨਾਂ ਨਾਲ ਫੋਨ ਕਰ ਕਰਕੇ ਸਾਨੂੰ ਮੀਟਿੰਗਾਂ ਦਿੱਤੀਆਂ ਜਾ ਰਹੀਆਂ ਪਈਆਂ ਵਾ ਅੱਜ ਮੈਂ ਸਮਝਦਾ ਸੀ ਕਪੂਰਥਲਾ ਹੀ ਲਗਭਗ ਸ਼ਾਮ ਤੱਕ ਅਸੀਂ ਮੀਟਿੰਗਾਂ ਕਰਨੀਆਂ ਔਰ ਸ਼ਾਮ ਨੂੰ ਸਾਡਾ ਅਗਲਾ ਪ੍ਰੋਗਰਾਮ ਸੁਲਤਾਨਪੁਰ ਵਿੱਚ ਹੈਗਾ ਉਜਾਣੇ ਕਿ ਇਦਾਂ ਲਗਾਤਾਰ ਅਸੀਂ ਨੋ ਹਲਕਿਆਂ ਦਾ ਪ੍ਰੋਗਰਾਮ ਲਿਖਿਆ ਪਿਆ ਵਾ ਕਿ ਦੂਸਰੀਆਂ ਪਾਰਟੀਆਂ ਕੋ ਨਹੀਂ ਚਾਪਾ ਕਾਲੀ ਗੱਲ ਦੀ ਗੱਲ ਕਰਦੇ ਆ ਜਾਂ ਕਾਂਗਰਸ ਦੀ ਗੱਲ ਕਰਦੇ ਜਾਂ ਆਪਾਂ ਆਪ ਦੀ ਗੱਲ ਕਰਦੇ ਆ ਦੇਖੋ ਉਹ ਇੱਕ ਬਦਲਾ ਸੀਗਾ ਵੀ ਲੋਕਾਂ ਨੇ ਵੋਟਾਂ ਪਾਤੀਆਂ ਨਾ ਤੇ ਜਿਹੜਾ ਇਹਨਾਂ ਦੇ ਮੰਤਰੀ ਹੈਗੇ ਨਾ ਇਹਨਾਂ ਨੂੰ ਮੁਹੱਲਿਆਂ ਦਾ ਪਤਾ ਜਿਹੜੇ ਲੋਕਲ ਆਪ ਦੇ ਲੀਡਰ ਹੈਗੇ ਆ ਇਹਨਾਂ ਨੂੰ ਵਾਡਾਂ ਦਾ ਨਹੀਂ ਪਤਾ ਕਿ ਕਿੰਨੀਆਂ ਵਾਡਾਂ ਸ਼ਹਿਰ ਚਾ ਕਿੰਨੇ ਮੁਹੱल्ले ਹੈਗੇ ਆ ਪਰ ਏਕਤਾ ਪਾਰਟੀ ਦੇ ਕੋਲ ਉਂਗਲੀਆਂ ਦੇ ਵਿੱਚ ਮੁਹੱਲੇ ਔਰ ਮੁਹੱਲਿਆਂ 'ਚ ਕਿੰਨੀਆਂ ਵੋਟਾਂ ਆ ਕਿੰਨੀਆਂ ਬੀਬੀਆਂ ਦੀਆਂ ਵੋਟਾਂ ਕਿੰਨੀਆਂ ਸਿਆਣੀਆਂ ਦੀਆਂ ਕਿੰਨੇ ਨੌਜਵਾਨਾਂ ਦੀਆਂ ਆ ਕਿਉਂਕਿ ਲੋਕ ਜਿਹੜੇ ਆ ਬਦਲਾ ਨਹੀਂ ਚਾਹੁੰਦੇ ਲੋਕ ਕੰਮ ਚਾਹੁੰਦੇ ਆ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਲੋਕੀ ਇਹ ਚਾਹੁੰਦੇ ਆ ਕਿਉਂਕਿ ਜਦੋਂ ਰਾਣਾ ਗੁਰਜੀਤ ਸਿੰਘ ਹੁੰਦਾ ਸੀ ਪਹਿਲੇ ਵਾਰੀ ਵੀ ਮੈਂ ਸਮਝਦਾ ਵੀ ਉਹਨੇ ਕਪੂਰਥਲੇ ਨੂੰ ਇੱਕ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਰ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਨੇ ਇਹ ਬਹੁਤ ਵਧੀਆ ਕੀਤਾ ਕਿ ਜਿਹੜਾ ਦੋਨਾਂ ਪਿਓ ਪਤਾਂ ਨੂੰ ਇੱਕ ਨੁਕਰੇ ਲਾਤਾ ਬਾਹਰੋਂ ਕੈਂਡੀਡੇਟ ਲਿਆ ਕੇ ਹਲਕਾ ਖਡੂਰ ਸਾਹਿਬ ਵਿੱਚ ਮੈਂ ਸਮਝਦਾ ਵੀ ਪਾਰਟੀ ਨੇ ਜਿਹੜਾ ਵਾ ਕਾਂਗਰਸ ਪਾਰਟੀ ਨੇ ਦਿੱਤੇ ਉੱਤੇ ਜੇ ਗੱਲ ਕਰੇ ਤੁਸੀਂ ਵੀ ਸਵੇਤ ਲੈ ਕੇ ਆਸ਼ਾਂਤ ਕਹ ਲਓ ਕਿ ਸ਼ਾਇਦ ਤੇ ਕਈ ਇਲਾਕੇ ਦੇ ਵਿੱਚ ਮੇਟਗਾ ਕਰ ਚੁੱਕੇ ਆ ਤਾਂ ਆਮ ਲੋਕਾਂ ਦੀ ਸਮੱਸਿਆ ਕੀ ਹੈ ਜੀ ਜਿਹੜੀ ਮੇਨ ਮਸ਼ਕਲ ਆ ਰਹੀ ਹੈ ਦੇਖੋ ਮੈਂ ਦੋਨਾਂ ਕੈਂਡੀਡੇਟਾਂ ਵਾਸਤੇ ਮੈਂ ਕੈਂਪੇਨ ਕਰਦਾ ਵੇ ਖੁਦ ਆਪ ਯਾਨੀ ਜਲੰਧਰ ਦੀ ਕਪੂਰਥਲੇ ਦੀ ਮੈਂ ਖੁਦ ਕੈਂਪੇਨ ਆਪਣੇ ਹੱਥ ਵਿੱਚ ਲਈ ਪਈ ਹੈ ਵੀ ਕੱਲ ਵੀ ਸਾਡੇ ਇੱਕ ਦੋ ਪ੍ਰੋਗਰਾਮ ਹੈਗੇ ਸੀਗੇ ਕਿਉਂਕਿ ਜਿਹੜੇ ਜਲੰਧਰ ਸਾਥੀ ਹੈਗੇ ਉਹਨਾਂ ਨੂੰ ਬੁਲਾਰੇ ਕਾਫੀ ਦਿੱਤੇ ਪਿਆ ਸੀ ਪਰ ਇਹ ਹਟਕਾ ਖਡੂਰ ਸਾਹ ਦੇ ਵਿੱਚ ਮੈਂ ਖੁਦ ਆਪ ਜਿਹੜੀ ਕੈਂਪੇਨ ਕਰਦਾ ਪਿਆ ਹਾਂ ਕਿਉਂਕਿ ਨੋ ਹਲਕਿਆਂ ਦੇ ਵਿੱਚ ਹੀ ਵੀ ਸਰਦਾਰ ਪਰਮਜੀਤ ਸਿੰਘ ਦਾ ਮੈਂ ਹਾਂ ਦਾ ਪਰਿਵਾਰ ਬੈਠੇ ਪਏ ਆ ਇਹਨਾਂ ਦੇ ਸਿਸਟਰਾਂ ਬੈਠੀਆਂ ਪਈਆਂ ਵਾ ਜਿਹੜੇ ਕਾਰੋਬਾਰ ਕਰਦੇ ਉਹ ਲੇਬਰ ਇਹਨਾਂ ਹਲਕਿਆਂ ਚ ਪੈਂਦੀ ਆ ਇਹਨਾਂ ਦੇ ਮਾਮੇ ਯਾਨੀ ਕਿ ਯਾਨੀ ਕਿ نو ਹਲਕਿਆਂ ਵਿੱਚ ਸਾਨੂੰ ਕੋਈ ਮੁਸ਼ਕਲ ਕੋਈ ਨਹੀਂ ਆਣੀ ਕਿ ਸਾਨੂੰ ਉੱਥੇ ਕੱਲਿਆਂ ਨੂੰ ਜਾ ਕੇ ਕੋਈ ਮੱਲਾ ਦੇਖਣਾ ਪੈਣਾ ਵੀ ਕੜੇਵ ਕਰ ਮੀਟਿੰਗ ਕਰਨੀ ਸਾਨੂੰ ਇਹ ਇੱਕ ਤਾਂ ਪਾਰਟੀ ਨੂੰ ਕੋਈ ਸਮੱਸਿਆ ਨਹੀਂ